ਹਾਂਜੀ ਸੱਜਣੋ, ਕਰੋ ਨੋਟ, ਆਲਟੋ ਗੱਡੀ ਸੇਲ ਆ ਬਾਈ, ਐਚ ਆਰ ਨੰਬਰ ਆ ਛੱਬੀ ਬੀ ਡੀ ਜ਼ੀਰੋ ਚਾਰ ਅਠਾਸੀ, ਦਸ ਮਾਡਲ ਆ, ਫਸਟ ਓਨਰ ਗੱਡੀ ਆ।
ਸਾਰੀ ਸ਼ੀਸ਼ੇ ਨਵੇਂ,
ਤੇ ਸਾਰੇ ਸ਼ੀਸ਼ੇ ਵੀ ਤੁਸੀਂ ਦੇਖ ਲਓ, ਸਾਰੇ ਸ਼ੀਸ਼ੇ ਨਾਲ ਦੇ ਫਰੰਟ ਤੋਂ ਲੈ ਕੇ, ਕੋਈ ਕੋਈ ਗੱਡੀ ਐਕਸੀਡੈਂਟ ਨਹੀਂ ਹੈਗੀ।
ਸਾਰੇ ਕਾਗਜ਼ ਪੂਰੇ ਆ।
ਗੱਡੀ ਤੁਸੀਂ ਸਫਾਈ ਦੇਖੋ ਯਾਰ ਕਿੰਨੀ ਸਾਫ਼ ਗੱਡੀ ਹੈ ਜਮਾ, ਬਿਲਕੁਲ ਜਾਇਜ਼ ਰੇਟ ਤੇ ਮਿਲੂ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾਊਂਗਾ ਗੱਡੀ। ਟਾਇਰ ਦੇਖੋ, ਘੱਟੋ ਘੱਟ ਮਤਲਬ ਸੱਤਰ ਅੱਸੀ ਪਰਸੈਂਟ ਟਾਇਰ ਪਏ ਆ।
ਚਾਰ ਤਾਂ ਵਧੀਆ
ਤੇ ਆਪਣੇ ਦੋਸਤ ਕੋਲ ਹੀ ਗੱਡੀ ਖੜੀ ਹੈ, ਪਿੰਡ ਭਲਿਆਈ ਕੇ, ਮਾਨਸਾ ਜ਼ਿਲ੍ਹਾ। ਜੇ ਕਿਸੇ ਭਰਾ ਨੇ ਲੈਣੀ ਆ, ਆਪਾਂ ਇਹਦਾ ਨੰਬਰ ਸਕਰੀਨ ਤੇ ਪਾਵਾਂਗੇ, ਸੰਪਰਕ ਕਰ ਲਿਓ। ਜਾਇਜ਼ ਰੇਟ ਦੇ ਵਿੱਚ ਹੀ ਦੇ ਦਿਓ, ਤੁਸੀਂ ਆਪਣਾ ਨਾਮ ਲੈ ਦਿਓ ਬਾਈ ਕੋਲੇ। ਠੀਕ ਹੈ। ਗੱਡੀ ਤੁਸੀਂ ਦੇਖੋ ਯਾਰ ਕਿੰਨੀ ਘੈਂਟ ਗੱਡੀ ਹੈ ਹਨਾ, ਇਹੋ ਜਿਹੀ ਗੱਡੀ ਮਿਲਦੀ ਨਹੀਂ ਹੈਗੀ। ਦਸ ਮਾਡਲ ਆ, ਸਾਰਾ A to Z ਕਾਗਜ਼ ਪੱਤਰ ਪੂਰੇ ਹੈ। ਆਹ ਦੇਖ ਲਓ ਫਰੰਟ ਸ਼ੀਸ਼ਾ, ਫਰੰਟ ਸ਼ੀਸ਼ਾ ਵੀ ਨਾਲ ਦਾ ਪਿਆ, ਨਹੀਂ ਐਕਸੀਡੈਂਟ ਗੱਡੀ ਹੋਵੇ ਫਰੰਟ ਸ਼ੀਸ਼ਾ ਨਹੀਂ ਮਿਲਦਾ ਆਪਾਂ ਨੂੰ ਹਨਾ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਆ ਅੰਮ੍ਰਿਤ ਲਾਓ ਖੋਲੇ ਯਾਰ
ਸੱਠ ਹਜ਼ਾਰ ਜਮਾ ਚੱਲੀ ਹੋਈ, ਸੱਠ ਹਜ਼ਾਰ ਜਮਾ ਚੱਲੀ।
ਹੈ। ਤੇ ਹਾਂ ਸੱਚ, ਤੁਹਾਨੂੰ ਮੈਂ ਮੀਟਰ ਵੀ ਦਿਖਾਉਣਾ ਉੱਧਰ ਜਾ ਕੇ ਚੈੱਕ ਕਰਕੇ। ਸਿਰਫ ਸੱਠ ਹਜ਼ਾਰ ਗੱਡੀ ਚੱਲੀ ਆ, ਤੇਰਾਂ ਸਾਲ ਹੋ ਗਏ ਗੱਡੀ ਨੂੰ, ਫਸਟ ਓਨਰ ਆ। ਦੇਖ ਲਓ, ਆਹ ਲਾਈਨ ਚਾਬੀ ਦੀ
ਇੰਟੀਰੀਅਰ ਨਵੀਂ, ਇੰਟੀਰੀਅਰ ਦੀ ਕਹਿੰਦੇ ਨਵੀਂ ਕਰ ਦੇ, ਇੰਟੀਰੀਅਰ ਦੀ ਨਵੀਂ ਕਰ ਸਾਰਾ ਇਹ
ਆਹ ਦੇਖ ਲਓ, ਇਕਾਹਠ ਹਜ਼ਾਰ ਤੇ ਨੌ ਸੌ ਤਰਾਨਵੇਂ ਚੱਲੀ ਆ ਬਾਈ। ਤੇ ਡੈਸ਼ ਡੂਸ਼ ਬੋਰਡ ਦੇਖੋ ਤੁਸੀਂ ਕਿੰਨੇ ਸਫਾਈ ਚ ਪਏ ਆ ਹਨਾ।
ਸੀਟਾਂ
ਸੀਟਾਂ ਸੂਟਾਂ ਸਾਰਾ ਕੁਝ ਚੈੱਕ ਕਰ ਲਓ। ਬਾਕੀ ਕੋਈ ਗੱਲ ਨਹੀਂ, ਜੇ ਤੁਹਾਡੇ ਪਸੰਦ ਆਉਂਦੀ ਹੈ ਗੱਡੀ ਭਲਿਆਈ ਆ ਜਾਓ ਤੁਸੀਂ, ਗੱਡੀ ਚੈੱਕ ਕਰ ਲਿਓ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲੂ ਯਾਰ ਤੁਹਾਨੂੰ। ਐ ਨਹੀਂ ਹੈਗੀ ਕੋਈ ਠੱਗਣ ਵਾਲਾ ਕੰਮ ਆ, ਨਾ ਕੋਈ ਵਪਾਰ ਵਾਲਾ, ਫੈਮਿਲੀ ਲਈ ਵਧੀਆ, ਵਪਾਰੀ ਬੰਦੇ ਲਈ ਨਹੀਂ ਹੈਗੀ।
ਇਹਦੇ ਵੱਡੀ ਲੈਣੀ।
ਤੇ ਇਹ ਮੁੰਡੇ ਨੇ ਤਾਂ ਹੁਣ ਥੋੜੀ ਵੱਡੀ ਲੈਣੀ ਹੈ ਗੱਡੀ। ਆਹ ਤੁਸੀਂ ਚੈੱਕ ਕਰ ਲਓ, ਤੁਹਾਨੂੰ ਤੋਰ ਤਾਰ ਕੇ ਵੀ ਦਿਖਾਉਣੀ ਹੈ ਗੱਡੀ। ਸੱਤਰ ਅੱਸੀ ਪਰਸੈਂਟ ਟਾਇਰ ਪਏ ਆ, A to Z ਕਾਗਜ਼ ਪੱਤਰ ਆ, ਬੀਮੇ ਤੋਂ ਲੈ ਕੇ ਪਾਸਿੰਗ ਤੱਕ ਦੇ। ਫੈਮਿਲੀ ਲਈ ਗੱਡੀ ਬਹੁਤ ਘੈਂਟ ਆ ਬਈ ਆਲਟੋ ਹਨਾ, ਮਾਰਕੀਟ ਵੀ ਹੈਗੀ। ਗੱਡੀ ਦੇਖੋ ਸਫਾਈ 'ਚ ਦੇਖੋ ਪਹਿਲਾਂ ਤਾਂ ਤੁਸੀਂ ਗੱਡੀ ਕਿੰਨੀ ਘੈਂਟ ਆ। ਤਾਂ ਤੁਸੀਂ ਬਾਈ ਨਾਲ ਕਰ ਲਿਓ ਕਨੈਕਟ, ਆਪਾਂ ਨੰਬਰ ਪਾਉਣੇ ਆ। ਠੀਕ ਆ, ਓਕੇ ਬਾਈ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਰਜਾ ਕੇ ਹਨਾ, ਆਪਾਂ ਸੇਲ ਵਾਲੀਆਂ ਵੀਡੀਓ ਵੀ ਪਾਇਆ ਕਰਾਂਗੇ। ਆ ਖੋਲੀ ਰਹੋਗਾ, ਆ ਤੁਸੀਂ ਚੈੱਕ ਕਰ ਲਓ ਲੈ। ਗੱਡੀ ਬਿਲਕੁਲ ਯਾਰ original ਗੱਡੀ ਪਈ ਆ। ਜੇ ਕਿਸੇ ਨੇ ਲੈਣੀ ਆ ਬਾਈ ਸੰਪਰਕ ਕਰ ਲਿਓ, ਆਪਾਂ ਸਕਰੀਨ ਤੇ ਨੰਬਰ ਪਾਉਣੇ ਆ ਬਾਈ ਦਾ। ਭਲਿਆਈ ਪਿੰਡ ਆ, ਮਾਨਸਾ ਜ਼ਿਲ੍ਹਾ। ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਕਿਸੇ ਨੇ ਲੈਣੀ ਹੋਵੇ ਭਰਾ ਨੇ ਆਲਟੋ ਗੱਡੀ ਤਾਂ ਉਹ ਲੈ ਸਕਦਾ।